ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? Punjab ਦੇ ਇੱਕ ਸ਼ੇਰ ਸਿੱਖ ਨੌਜਵਾਨ ਨੇ ਪੂਰੀ ਦੁਨੀਆ ਦੇ ਵਿੱਚ ਗੁਰੂ ਦੇ ਬਾਣੇ ਦਾ, ਸਿੱਖੀ ਦਾ, Punjab ਦਾ ਨਾਮ ਉੱਚਾ ਕੀਤਾ ਹੋਇਆ। ਕੈਨੇਡਾ ਦੇ ਵਜ਼ੀਰ ਆਜ਼ਮ ਜਸਟਨ ਟਰੂਡੋ ਨੇ ਪੂਰੇ ਸਿੱਖੀ ਨੂੰ, Punjab ਨੂੰ ਸ਼ਾਬਾਸ਼ ਦਿੱਤੀ ਹੈ, Punjab ਦਾ ਜੈਕਾਰਾ ਲਾਇਆ ਹੋਇਆ ਤੇ ਇਸ ਗੱਲ ਦੀਆਂ ਬੜੀਆਂ ਮਿਰਚਾਂ ਲੱਗੀਆਂ ਹੋਈਆਂ ਬੀਜੇਪੀ ਦੇ ਲੀਡਰ ਨੂੰ। ਉਹਨੇ ਟਿੱਪਣੀ ਕੀਤੀ ਹੈ ਤੇ ਪੰਜਾਬੀ ਉਹਨੂੰ ਬੜਾ ਕਰਾਰਾ ਜਵਾਬ ਦਿੱਤਾ ਹੋਇਆ। ਅੱਜ ਦੀ Video ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ, ਸੋ ਚੱਲ ਕੇ Video ਦੇਖਦੇ ਹਾਂ ਤੇ ਇਸ ਦੇ ਬਾਰੇ ਜਾਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੇ ਪੁੱਤ ਬੀਜੇਪੀ ਦੇ ਆਗੂ ਮਨਜਿੰਦਰ ਸਿੰਘ ਸਿਰਸਾ ਨੂੰ ਬੜਾ ਦੁੱਖ ਲੱਗਿਆ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ ਪੰਜਾਬੀ ਸਿੰਗਰ Diljit dosanjh ਨੂੰ Punjab ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ। ਉਹ ਕਹਿੰਦੇ ਮੈਨੂੰ ਬੜਾ ਦੁੱਖ ਲੱਗਿਆ ਕਿ ਉਹ ਇੱਕ ਭਾਰਤੀ ਆ, ਪੰਜਾਬੀ ਨਹੀਂ।
ਮੈਂ ਬਿਲਕੁਲ
ਇਹ ਮਨਜਿੰਦਰ ਸਿੰਘ ਸਿਰਸਾ ਕਹਿ ਰਿਹਾ ਤੇ ਪੰਜਾਬੀ ਪੁੱਤ ਥਾਪੀ ਕਹਿ ਕੇ ਥਾਪੀ ਦਿੱਤੀ ਆ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਨੇ। ਸਿਰਸਾ ਸਾਹਿਬ, ਮੈਂ ਹੈਰਾਨ ਆ ਇਹ ਤੁਹਾਡੇ ਬਿਆਨ ਤੇ, ਤੇ ਮੈਨੂੰ ਦੁੱਖ ਵੀ ਲੱਗ ਰਿਹਾ ਕਿ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਤੇ ਅਕਾਲੀ ਦਲ ਦੇ ਆਗੂ ਰਹੇ, ਅਸੀਂ ਤੁਹਾਡੇ ਨਾਲ ਕੰਮ ਕਰਦੇ ਰਹੇ।
ਮੰਨਦਾ ਪਿਆ ਹੀ ਹੈ। ਹੂੰ
ਬੜਾ ਦੁੱਖ ਲੱਗਿਆ ਕਿਉਂਕਿ ਪੰਜਾਬੀ ਅਸੀਂ ਪਹਿਲਾਂ,
ਬਿਲਕੁਲ।
ਭਾਰਤ ਦੇ ਰਾਸ਼ਟਰੀ ਗੀਤ ਦੇ ਵਿੱਚ ਵੀ Punjab, ਸਿੰਧ, ਗੁਜਰਾਤ, ਮਰਾਠਾ, Punjab ਪਹਿਲਾਂ ਆਉਂਦਾ ਤੇ ਭਾਰਤ ਦੇਸ਼ ਸੂਬਿਆਂ ਤੇ ਭਾਸ਼ਾਵਾਂ ਨੂੰ ਰਲਾ ਕੇ ਹੀ ਬਣਿਆ ਤੇ Punjab ਸੂਬਾ ਭਾਰਤ ਵਿੱਚ ਹੀ ਆਉਂਦਾ। Punjab ਦਾ ਪੁੱਤ ਕਹਿਣ ਤੇ ਵੀ ਕੋਈ ਭਾਰਤ ਦੀ ਹੇਠੀ ਨਹੀਂ ਹੋਗੀ, ਪਰ ਇਹ ਤੁਹਾਡੀ ਮਾਨਸਿਕਤਾ ਦੱਸਦੀ ਹੈ ਤੇ ਬੀਜੇਪੀ ਦੀ ਸੋਚ ਦੱਸਦੀ ਹੈ ਕਿ ਅੱਜ ਦੀ ਬੀਜੇਪੀ ਕੀ ਸੋਚ ਰਹੀ ਹੈ।
ਹੂੰ ਬਿਲਕੁਲ।
ਕੱਲਾ ਕੱਲਾ ਪੰਜਾਬੀ ਤੁਹਾਤੋਂ ਇਹ ਸਵਾਲ ਜ਼ਰੂਰ ਕਰੂਗਾ, ਜਵਾਬ ਮੰਗੂਗਾ।
ਹੂੰ
Punjab, ਪੰਜਾਬੀਅਤ ਜਿੰਦਾਬਾਦ।
ਜਿੰਦਾਬਾਦ।
ਰਾਜਸਥਾਨ ਦੇ ਵਿੱਚ ਤੇਜਿੰਦਰ ਸਿੰਘ ਟੀਮੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੋ ਜਾਂਦਾ। ਪਹਿਲਾਂ ਹੀ ਕਾਨੂੰਨ ਬਦਲਿਆ ਸੀ ਹਲੇ ਬੀਜੇਪੀ ਨੇ ਤੇ ਪਹਿਲਾ ਪਰਚਾ ਪੂਰੇ ਦੇਸ਼ 'ਚ ਇੱਕ ਸਿੱਖ ਤੇ। ਦੇਸ਼ ਆਜ਼ਾਦ ਹੁੰਦਾ ਤਾਂ ਪਹਿਲਾ ਪਰਚਾ, ਪਹਿਲੀ ਜਿਹੜੀ ਗ੍ਰਿਫਤਾਰੀ ਹੁੰਦੀ ਆ, ਉਹ ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਦੀ ਹੁੰਦੀ ਆ। ਮਤਲਬ ਕੋਈ ਵੀ ਕਾਨੂੰਨ ਬਣਦਾ, ਉਹ ਸਾਡੇ ਵਾਸਤੇ ਹੀ ਬਣਦਾ। ਤੇ ਤੁਸੀਂ ਅੱਜ ਦਿੱਲੀ ਜਿੰਦਾਬਾਦ ਕਹਿਣੀ ਹੈ, ਕਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬੀ ਜਿੰਦਾਬਾਦ ਕਹਾਂਗੇ। ਅਸੀਂ ਪਹਿਲਾਂ ਪੰਜਾਬੀ ਹਾਂ, ਬਾਕੀ ਬਾਅਦ ਵਿੱਚ।
ਕਹਾਂਗੇ ਬਿਲਕੁਲ।
ਇਹ ਦੇਸ਼ ਸਾਡਾ, ਤੁਸੀਂ ਇਕੱਲਿਆਂ ਨੇ ਠੇਕਾ ਨਹੀਂ ਲਿਆ ਦੇਸ਼ ਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸੱਤਰ ਪਰਸੈਂਟ ਤੋਂ ਵੱਧ ਕੁਰਬਾਨੀਆਂ, ਫਾਂਸੀਆਂ, ਕਾਲੇ ਪਾਣੀ, ਜੇਲ੍ਹਾਂ, ਕੁੱਟਾਂ ਮਾਰਾਂ, ਤਸ਼ੱਦਦ ਅਸੀਂ ਝੱਲਿਆ।
ਇਹ ਦੇਸ਼ ਵੱਖਰਾ ਹੋਣ ਤੋਂ ਬਾਅਦ ਸਭ ਤੋਂ ਵੱਧ ਬਰਬਾਦੀ Punjab ਨੇ ਝੱਲੀ ਆ।
ਬਿਲਕੁਲ।
ਤੇ ਅੱਜ ਜੇ ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ Punjab ਦੇ ਨੌਜਵਾਨ ਸਿੰਗਰ ਨੂੰ, Diljeet dosanjh ਨੂੰ Punjab ਦਾ ਪੁੱਤ ਕਹਿ ਕੇ ਸ਼ਾਬਾਸ਼ੀ ਦਿੱਤੀ ਕਿ Punjab ਦਾ ਨਾਂ ਰੋਸ਼ਨ ਰੋਸ਼ਨ ਕਰ ਰਿਹਾ ਹੈ, ਤਾਂ Punjab ਕਿੱਥੇ ਹੈ? Punjab ਕੋਈ ਚਾਈਨਾ ਦੇ ਵਿੱਚ ਨਹੀਂ ਹੈਗਾ, Punjab ਭਾਰਤ ਦੇ ਵਿੱਚ ਹੀ ਆ। ਇਸ ਬਿਆਨ ਤੇ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਅਸੀਂ ਪੰਜਾਬੀ ਹਾਂ, ਅਸੀਂ ਭਾਰਤੀ ਵੀ ਹਾਂ, ਪਰ ਇਹ ਤੁਹਾਡਾ ਬਿਆਨ ਬਿਲਕੁਲ ਸ਼ਰਮਨਾਕ ਹੈ, ਹਾਸੋਹੀਣਾ, ਤੇ ਸਾਨੂੰ ਸ਼ਰਮ ਆਉਂਦੀ ਹੈ ਕਿ ਤੁਸੀਂ ਇਹੋ ਜਿਹਾ ਬਿਆਨ ਦਿੱਤਾ, ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਬਿਆਨ ਤੇ ਕਿ ਤੁਸੀਂ ਆ ਸਿਰ ਦਸਤਾਰ ਬੰਨੀ ਹੋਈ ਆ, ਪਰ ਦਸਤਾਰ ਬੰਨ੍ਹ ਕੇ ਦਸਤਾਰ ਵਾਲਾ ਕੰਮ ਨਹੀਂ ਕਰ ਰਹੇ। ਹਰਿਆਣਾ ਕਮੇਟੀ ਕੀ ਹੋ ਰਹੀ ਆ, ਕੀ ਕੁਝ ਹੋ ਰਿਹਾ, ਉਹਦੇ ਬਾਰੇ ਤੁਹਾਡੀ ਆਵਾਜ਼ ਨਹੀਂ ਖੁੱਲਦੀ। ਹਰਿਆਣੇ ਦੇ ਸਿੱਖਾਂ ਦੇ ਘਰ ਢਾਹ ਦਿੱਤੇ ਜਾਂਦੇ ਨੇ, ਤੁਹਾਡੀ ਆਵਾਜ਼ ਨਹੀਂ ਖੁੱਲਦੀ।
ਹੂੰ
ਦਿੱਲੀ ਕਮੇਟੀ ਤੁਸੀਂ ਸਿੱਧੀ ਹੋ ਤੇ ਹਰਿਆਣਾ ਕਮੇਟੀ ਆਰਐਸਐਸ ਤੇ ਬੀਜੇਪੀ ਦੇ ਥੱਲੇ ਸੁਭਾ ਦਿੱਤੀ। ਹੋਰ ਕਿੰਨਾ ਕੁ ਥੱਲੇ ਜਾਓਗੇ ਸਿਰਸਾ ਸਾਹਿਬ, ਕਿੰਨੀ ਕੁ ਆਪਣੀ ਜ਼ਮੀਰ ਨੂੰ ਥੱਲੇ ਗੇਰੋਗੇ? ਇਹੋ ਜਿਹੀ ਕਿਹੜੀ ਬੀਜੇਪੀ ਨੇ ਤੁਹਾਡੀ ਸੰਘੀ ਘੋਟ ਰੱਖੀ ਆ ਜਿਹੜਾ ਬਾਰ-ਬਾਰ ਤੁਸੀਂ ਸਿੱਖਾਂ ਨਾਲ ਤੇ Punjab ਨਾਲ ਧਰੋਕ ਮਾਰ ਰਹੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਿੱਖ ਦੇ
ਵਾਹਿਗੁਰੂ ਜੀ ਫਤਿਹ।
ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇਣ ਲਈ ਤਿਆਰ ਰਹੋ, ਹਰ ਪੰਜਾਬੀ ਦੇ।
ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, Diljeet dosanjh ਨੇ ਪੂਰੀ ਦੁਨੀਆ ਦੇ ਵਿੱਚ Punjab, ਪੰਜਾਬੀਅਤ ਦਾ ਨਾਮ ਉੱਚਾ ਕੀਤਾ ਹੈ, ਦੇਸ਼ ਦਾ ਨਾਮ ਉੱਚਾ ਕੀਤਾ ਹੈ, ਜਿਸ ਦੇ ਕਿ ਮੈਡਮ ਤੁਸਾਦ ਦੇ ਮਿਊਜ਼ੀਅਮ ਤੱਕ ਮੋਮ ਦੇ ਪੁਤਲੇ ਲੱਗੇ ਨੇ। ਤੇ ਉੱਥੇ ਹੀ Diljeet dosanjh ਕੈਨੇਡਾ ਦੇ ਵਿੱਚ ਸ਼ੋਅ ਕਰਨ ਦੇ ਲਈ ਪਹੁੰਚੇ, ਜਿੱਥੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪਹੁੰਚੇ ਤੇ ਉਹਨਾਂ ਨੇ ਇਸ ਮੌਕੇ Diljit dosanjh ਦੀ ਉਸਤਤ ਕਰਦੇ ਹੋਏ, ਵਡਿਆਈ ਕਰਦੇ ਹੋਏ ਕਿਹਾ ਕਿ Diljit dosanjh Punjab ਤੋਂ ਉੱਠ ਕੇ ਅੱਜ ਸਾਡੇ ਦੇਸ਼ ਕੈਨੇਡਾ ਦੇ ਵਿੱਚ ਧੂੰਮਾਂ ਪਾ ਰਿਹਾ ਹੈ। ਤੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ Diljit dosanjh ਦੀ ਪਿੱਠ ਵੀ ਥਪਥਪਾਈ। ਤੇ ਉੱਥੇ ਹੀ ਪਰ ਦੇਸ਼ ਦੇ ਵਿੱਚ ਕੁਝ ਲੋਕਾਂ ਨੂੰ ਇਸ ਗੱਲ ਕਰਕੇ ਮਿਰਚਾਂ ਲੱਗ ਗਈਆਂ। ਮਨਜਿੰਦਰ ਸਿਰਸਾ, ਜਿਸ ਨੇ ਕਿ ਕਿਹਾ ਕਿ ਜਸਟਿਨ ਟਰੂਡੋ ਨੇ ਕਿਉਂ ਕਿਹਾ Punjab ਦਾ ਪੁੱਤ ਦਿਲਜੀਤ ਨੂੰ, ਉਸਨੇ ਭਾਰਤ ਦਾ ਪੁੱਤ ਕਹਿਣਾ ਸੀ। ਦੋਸਤੋ, ਇਹ ਉਹ ਲੋਕ ਨੇ ਜਿਹੜੇ ਖਾਂਦੇ Punjab ਦਾ ਨੇ, Punjab ਦੇ ਕਰਕੇ ਦੁਨੀਆ ਦੇ ਵਿੱਚ ਜਾਣੇ ਜਾਂਦੇ ਨੇ, ਪਰ ਜਦੋਂ ਗੱਲ Punjab ਦੀ ਹੁੰਦੀ ਹੈ ਤਾਂ ਇਹ ਪੂੰਛਾਂ ਚੱਕ ਕੇ ਪੰਜਾਬੀਆਂ ਨੂੰ ਹੀ ਵੱਢਣ ਤੁਰਦੇ ਨੇ। ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ।
ਹੂੰ ਬਿਲਕੁਲ।
ਉੱਥੇ ਹੀ ਅਕਾਲੀ ਦਲ ਦੇ ਯੂਥ ਵਰਕਰ ਵੱਲੋਂ, ਯੂਥ ਪ੍ਰਧਾਨ ਵੱਲੋਂ ਇਸ ਮੌਕੇ ਮਨਜਿੰਦਰ ਸਿਰਸਾ ਦੀ ਕਾਫੀ ਲਾਹ ਪਾ ਕੀਤੀ ਗਈ। ਦੱਸ ਦਈਏ ਕਿ ਮਨਜਿੰਦਰ ਸਿਰਸਾ ਨੂੰ ਕਾਫੀ ਜ਼ਿਆਦਾ ਘੇਰਿਆ ਜਾ ਰਿਹਾ ਹੈ ਕਿ ਫਿਰ ਕੀ ਹੋਇਆ ਜੇ ਜਸਟਿਨ ਟਰੂਡੋ ਨੇ Diljeet dosanjh ਨੂੰ Punjab ਦਾ ਪੁੱਤ ਕਹਿ ਦਿੱਤਾ, ਪੰਜਾਬੀ ਹੈ ਤੇ ਪੰਜਾਬੀ ਹੀ ਰਹੇਗਾ, ਪੰਜਾਬੀ ਹੋਣ ਤੇ ਸਾਨੂੰ ਮਾਣ ਹੈ। ਅਤੇ ਫਿਰ ਕੀ ਹੋ ਗਿਆ ਜੇਕਰ ਉਸਨੇ Punjab ਦਾ ਪੁੱਤ ਕਿਹਾ, Punjab ਵੀ ਤਾਂ ਦੇਸ਼ ਦੇ ਵਿੱਚ ਹੀ ਹੈ, ਉਸਨੇ ਕਿਹੜਾ ਇਹ ਕਹਿਤਾ ਕਿ ਦੇਸ਼ Punjab ਤੋਂ ਆਇਆ।
ਬਿਲਕੁਲ।
ਤੇ ਸੋ ਦੋਸਤੋ, ਤੁਹਾਡਾ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਤੇ ਅਜਿਹੇ ਲੋਕਾਂ ਬਾਰੇ ਤੁਹਾਡਾ ਕੀ ਕਹਿਣਾ ਜਿਹੜੇ ਇਸ ਤਰ੍ਹਾਂ Punjab ਦੀ ਗੱਲ ਹੋਣ ਤੇ ਇਸ ਤਰ੍ਹਾਂ ਇਹਨਾਂ ਨੂੰ ਸੱਤੀ ਕੱਪੜੀ ਅੱਗ ਲੱਗ ਜਾਂਦੀ ਹੈ? ਅਜਿਹੇ ਲੋਕਾਂ ਬਾਰੇ ਆਪਣੇ ਵਿਚਾਰ ਜਰੂਰ ਕਮੈਂਟਾਂ ਦੇ ਵਿੱਚ ਸ਼ੇਅਰ ਕਰਕੇ ਜਾਣਾ। ਕੀ ਤੁਹਾਨੂੰ ਲੱਗਦਾ ਹੈ ਕਿ ਜਸਟਿਨ ਟਰੂਡੋ ਦਾ ਜੋ ਵਿਚਾਰ, ਜੋ ਬਿਆਨ ਹੈ, ਉਹ ਜੋ Punjab ਦਾ ਪੁੱਤ ਦਿਲਜੀਤ ਨੂੰ ਕਿਹਾ ਹੈ, ਉਹ ਸਹੀ ਹੈ ਜਾਂ ਫਿਰ ਨਹੀਂ? ਯੈਸ ਜਾਂ ਨੋ ਦੇ ਵਿੱਚ ਜਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ।
ਬਿਲਕੁਲ। ਦੋਸਤੋ ਦੇਖੋ, Diljeet dosanjh Punjab ਦਾ ਪੁੱਤ ਹੈ, ਇਹ ਗੱਲ ਕਹੀ ਹੈ ਜਸਟਨ ਟਰੂਡੋ ਨੇ। ਪੂਰੇ Punjab ਦਾ ਨਾਮ ਉੱਚਾ ਕੀਤਾ, ਸਿੱਖੀ ਦਾ ਨਾਮ ਉਹਨੇ ਉੱਚਾ ਕੀਤਾ। ਤੇ ਵੀਰੋ, ਗੱਲ ਸੋਚਣ ਵਾਲੀ ਇਹ ਹੈ ਕਿ Punjab ਕਿਹਦੇ ਵਿੱਚ ਹੈਗਾ? Punjab ਵੀ ਤੇ ਇੰਡੀਆ ਦੇ ਵਿੱਚ ਹੀ ਹੈ। ਅਗਰ ਕਿਸੇ ਦੇਸ਼ ਦੇ ਇੱਕ ਹਿੱਸੇ ਦਾ ਨਾਮ ਲਿਆ ਜਾਂਦਾ ਵਾ, ਨਾਮ ਰੋਸ਼ਨ ਹੁੰਦਾ ਵਾ, ਤੇ ਉਹਦੇ ਨਾਲ ਦੇਸ਼ ਦਾ ਨਾਮ ਤੇ ਆਟੋਮੈਟਿਕ ਹੀ ਰੋਸ਼ਨ ਹੋ ਜਾਣਾ, ਕਿਉਂਕਿ ਉਹ ਹਿੱਸਾ Punjab ਦੇ ਨਾਲ ਜੁੜਿਆ ਹੋਇਆ। ਤੇ ਸਿਰਸਾ ਸਾਹਿਬ ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ ਕਿ ਸਿਰ ਤੇ ਸਿੱਖੀ ਸਰੂਪ ਪਾ ਕੇ, ਗੁਰੂ ਵਾਲਾ ਬਾਣਾ ਪਾ ਕੇ, ਫਿਰ ਉਸ ਤੋਂ ਇਲਾਵਾ ਉਹ ਅਕਾਲ ਤਖਤ ਦੇ ਕੇ ਰਹੇ ਵੀ ਹੈ, ਤੇ ਇਹਦੇ ਬਾਵਜੂਦ ਵੀ ਉਹਨਾਂ ਨੇ ਕਿਸ ਤਰ੍ਹਾਂ ਦੀ ਗੱਲ ਕੀਤੀ ਹੈ ਜਿਹਦੇ ਨਾਲ ਸਿੱਖਾਂ ਦੇ ਹਿਰਦੇ ਜਿਹੜੇ ਆ ਵਲੂੰਧਰੇ ਗਏ ਹੈ। ਉਹਨਾਂ ਨੂੰ ਦੇਖੋ ਕਿੰਨਾ ਤਕਲੀਫ ਹੋਈ ਹੈ ਕਿ ਇਸ ਗੱਲ ਤੇ ਤਕਲੀਫ ਹੋਈ ਹੈ ਕਿ Punjab ਦਾ ਕਿਉਂ ਗਿਆ। ਇਹ ਸਿਰਸਾ ਸਾਹਿਬ ਜਿਹੜੇ ਹੈਗੇ ਆ, ਇਹ ਬੀਜੇਪੀ ਦੀ ਸਿਰਫ ਚਮਚਾਗਿਰੀ ਕਰਨ ਵਾਸਤੇ ਇਹ ਕੁਝ ਕਰਨ ਡਏ ਆ, ਜਦਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ Punjab ਵੀ ਤੇ ਇੰਡੀਆ ਦਾ ਇੱਕ ਹਿੱਸਾ ਹੈ। Punjab ਇੰਡੀਆ ਵਾਸਤੇ ਵੀਰੋ ਸਭ ਤੋਂ ਬਹੁਤਾ ਯੋਗਦਾਨ ਦੇਣ ਡਿਆ ਵਾ। ਤੁਸੀਂ ਕਿਸਾਨੀ ਦੇ ਵਿੱਚ ਦੇਖ ਲਵੋ, ਪੂਰੇ ਦੇਸ਼ ਨੂੰ ਕਿਸਾਨ ਜਿਹੜੇ ਆ ਉਹ ਰਾਤ ਦਿਨ ਮਿਹਨਤ ਕਰਕੇ, ਆਪਣਾ ਖੂਨ ਪਸੀਨਾ ਇੱਕ ਕਰਕੇ ਤੇ ਲੋਕਾਂ ਨੂੰ ਅਨਾਜ ਦੇ ਰਹੇ ਆ, ਫਲ ਦੇ ਰਹੇ ਆ, ਸਬਜ਼ੀਆਂ ਦੇ ਰਹੇ ਆ। ਪੂਰੇ ਦੇਸ਼ ਜਿਹੜਾ ਭਾਰਤ ਹੈਗਾ ਵਾ, ਉਹਦਾ ਉਹਨਾਂ ਨੇ ਚੁੱਕਿਆ ਹੋਇਆ ਵਾ। ਫਿਰ Punjab ਦੇ ਵਿੱਚ ਤੁਸੀਂ ਦੇਖ ਲਓ ਇਕਨੋਮੀ ਕਿੰਨੀ ਜ਼ਿਆਦਾ ਵਾ, ਕਿੰਨਾ ਜ਼ਿਆਦਾ ਇੱਥੋਂ ਜ਼ਰੇ ਮੁਬਾਦਲਾ ਪੈਸਾ ਕਮਾ ਕੇ Punjab ਦੇਣ ਡਿਆ। ਫਿਰ Punjab ਦੇ ਨੌਜਵਾਨ ਸਿੱਖ ਰੈਜੀਮੈਂਟ ਕਿੰਨਾ ਵਧੀਆ ਕਿਰਦਾਰ ਅਦਾ ਕਰਨ ਡਈ ਹੈ ਇੰਡੀਅਨ ਆਰਮੀ ਦੇ ਵਿੱਚ। ਕਿਸੇ ਵੀ ਵੀਰੋ ਬੰਨੇ ਵੇਖ ਲਓ, ਪੰਜਾਬੀ ਹਰ ਬੰਨੇ ਅੱਗੇ ਹੁੰਦੇ ਆ, ਹਰ ਬੰਨੇ ਉਹ ਇੰਡੀਆ ਦੀ ਤਰੱਕੀ ਵਿੱਚ, ਯੋਗਦਾਨ ਦੇ ਵਿੱਚ ਅੱਗੇ ਅੱਗੇ ਹੈਗੇ ਆ। ਲੇਕਿਨ ਫਿਰ ਵੀ Punjab ਦੇ ਨਾਲ ਸਲੂਕ ਉਹੋ ਜਿਹਾ ਨਹੀਂ ਕੀਤਾ ਜਾਂਦਾ ਜਿਹਦਾ ਉਹ ਹੱਕਦਾਰ ਹੈਗਾ ਵਾ। ਕਿਸਾਨ ਹੈ, ਆਪਣਾ ਹੱਕ ਲੈਣ ਵਾਸਤੇ ਵਾਰੇ ਮਾਰੇ ਮਾਰੇ ਫਿਰਦੇ ਆ, ਉਹਨਾਂ ਦੀ ਗੱਲ ਨਹੀਂ ਸੁਣੀ ਜਾਂਦੀ। ਕਿਸਾਨਾਂ ਨਾਲ ਜਿਹੜੇ ਵਾਅਦੇ ਕੀਤੇ ਉਹ ਨਹੀਂ ਪੂਰੇ ਕੀਤੇ ਜਾਂਦੇ। ਫਿਰ ਕੁਛ ਐਸੇ ਲੋਕ ਜਿਨ੍ਹਾਂ ਨੇ ਬਾਣਾ ਪਾਇਆ, ਸਿੱਖੀ ਦਾ ਰੂਪ ਧਾਰਿਆ ਵਾ, ਸਿਰਸਾ ਵਰਗੇ ਜਿਹੜੇ ਸਿੱਖ ਨਹੀਂ ਹੈਗੇ, ਉਹ ਇਹੋ ਜਿਹੀਆਂ ਗੱਲਾਂ ਨੂੰ ਨਫ਼ਰਤ ਫੈਲਾਉਂਦੇ ਆ, ਜਦਕਿ Punjab ਨੂੰ ਵਿੱਚ ਲੈ ਕੇ ਉਹਦੇ ਰਾਈਟਸ ਦੇਣੇ ਚਾਹੀਦੇ ਆ, ਤਾਂ ਕਿ ਪੰਜਾਬੀਆਂ ਨੂੰ ਇਹ ਅਹਿਸਾਸ ਹੋਵੇ ਕਿ ਭਾਰਤ ਸਾਡੇ ਨਾਲ ਵੀ ਇੱਕ ਇੱਕੋ ਜਿਹਾ ਸਲੂਕ ਹੁੰਦਾ ਵਾ। ਵੀਰੋ, ਤੁਹਾਨੂੰ ਕੀ ਲੱਗਦਾ, ਜਿਹੜੀ ਸਿਰਸਾ ਸਾਹਿਬ ਨੇ ਗੱਲ ਕੀਤੀ ਹੈ ਉਹਦੇ ਬਾਰੇ ਤੁਹਾਡੀ ਕੀ ਰਾਏ ਹੈ? ਮੇਰੀ ਤੇ ਇਹ ਰਾਏ ਹੈ ਕਿ ਉਹਨਾਂ ਨੇ ਬਿਲਕੁਲ ਗਲਤ ਗੱਲ ਕੀਤੀ ਹੈ, ਇਹਦੇ ਨਾਲ ਪੰਜਾਬੀਆਂ ਨੂੰ ਬੜੀ ਤਕਲੀਫ ਹੋਈ ਹੈ। ਤੇ ਜਸਟਨ ਟਰੂਡੋ ਸਾਹਿਬ ਨੇ ਜਿਹੜਾ ਕਿਹਾ ਵਾ, ਵੈਲ ਡਨ ਯਾਰ। ਤੇ Diljit dosanjh ਨੇ ਬਹੁਤ ਆਲਾ ਕੰਮ ਕੀਤਾ ਵਾ, ਦੇਸ਼ ਦਾ ਨਾਮ ਰੋਸ਼ਨ ਕੀਤਾ ਵਾ, ਇੰਡੀਆ ਦਾ ਨਾਮ ਰੋਸ਼ਨ ਕੀਤਾ ਵਾ, ਤੇ ਸਭ ਤੋਂ ਵੱਧ ਕੇ ਸਿੱਖੀ ਦਾ ਤੇ ਪੰਜਾਬੀ ਦਾ ਤੇ ਸਿੱਖਾਂ ਦੀ ਜਿਹੜੀ ਪੱਗ ਹੈ, ਗੁਰੂ ਦਾ ਬਾਣਾ ਵਾ, ਉਹਦਾ ਨਾਮ ਉਹਨੇ ਰੋਸ਼ਨ ਕੀਤਾ ਵਾ। ਵੀਰੋ, ਆਪਣੀ ਰਾਏ ਦਾ ਇਜ਼ਹਾਰ ਕਮੈਂਟ ਕਰਕੇ ਲਾਜ਼ਮੀ ਦੱਸਣਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।